ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਅਮਨਜੀਤ ਕੌਰ, ਆਪ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਆਪਣੀ ਜੀ ਗੁੜੀਆ ਆਈ ਹੋਈ ਹੈ ਚੰਡੀਗੜ੍ਹ ਤੋਂ, ਆਪਾਂ ਉਹਦੇ ਲਈ ਬਣਾ ਰਹੇ ਹਾਂ ਗਾਜਰ ਪਾਕ, ਗਜਰੇਲਾ ਵੀ ਕਹਿ ਦਿੰਦੇ ਆ, ਖੋਆ ਪਾ ਕੇ। ਖੋਆ ਆਪਾਂ ਮੁੱਲ ਦਾ ਲਿਆਂਦਾ ਕਿਉਂਕਿ ਆਪਣੇ ਦੁੱਧ ਮੁੱਲ ਦਾ, ਫਿਰ ਮੁੱਲ ਦਾ ਦੁੱਧ ਲੈ ਕੇ ਤੇ ਖੋਆ ਕੱਢਣ ਦਾ ਕੀ ਫਾਇਦਾ, ਇਦੂੰ ਖੋਆ ਹੀ ਮੁੱਲ ਦਾ ਲਿਆਓ, ਹਨਾ ਜੀ। ਤੇ ਇਹ ਗਾਜਰਾਂ ਨੇ ਜੀ, ਕਿਲੋ ਖੋਆ, ਉਹਦੇ ਵਿੱਚ ਆਪਾਂ 2 ਕਿਲੋ ਗਾਜਰਾਂ ਪਾਵਾਂਗੇ। ਤੇ ਗਾਜਰਾਂ ਭਾਈ ਗਗਨ ਲੈ ਕੇ ਆਇਆ, ਮੇਰਾ ਭਾਣਜਾ ਆਇਆ ਹੋਇਆ, ਮੇਰੀ ਭੈਣ ਆਏ ਹੋਏ ਆ। ਤੇ ਮੇਰੇ 'ਚ ਤਾਂ ਬਣਾਉਣ ਦੀ ਹਿੰਮਤ ਨਹੀਂ ਸੀ ਗਜਰੇਲਾ, ਤੁਹਾਨੂੰ ਸਹੀ ਦੱਸਾਂ, ਕਿਉਂਕਿ ਮੈਂ ਬਿਮਾਰ ਚੱਲ ਰਹੀ ਹਾਂ ਹਫ਼ਤੇ ਤੋਂ। ਮੈਂ ਸੋਚਿਆ, ਮੈਂ ਕਿਹਾ ਭੈਣ ਦਾ ਲਾਹਾ ਲੈ ਲਈਏ ਤੇ ਕੁੜੀ ਨੂੰ ਗਜਰੇਲਾ ਬਣਾ ਕੇ ਦੇ ਦਈਏ, ਖਾ ਲੂ ਵਿਚਾਰੀ, ਠੀਕ ਹੈ। ਬਾਕੀ ਗਜਰੇਲੇ ਦਾ ਪ੍ਰੋਸੈਸ ਤੁਹਾਨੂੰ ਦਿਖਾਵਾਂਗੇ ਅਸੀਂ, ਵੀਡੀਓ ਬਹੁਤ ਛੋਟੀ ਬਣਾਵਾਂਗੇ, ਸ਼ਾਰਟ ਬਣਾਵਾਂਗੇ। ਪਰ ਗਾਜਰਾਂ ਤਾਂ ਤੁਹਾਨੂੰ ਸਾਰਿਆਂ ਨੂੰ ਪਤਾ ਵੀ ਕੱਦੂਕਸ ਕਰਕੇ ਹੀ ਪੈਂਦੀਆਂ ਜੀ। ਗਾਜਰਾਂ ਬਹੁਤ ਸੋਹਣੀਆਂ, ਗਾਜਰਾਂ ਦਿਖਾਈ ਗਗਨ। ਆਹ ਦੇਖੋ ਜੀ, ਗਾਜਰਾਂ ਬਹੁਤ ਸੋਹਣੀਆਂ, ਬਹੁਤ ਵਧੀਆ, ਕਿਉਂਕਿ ਇੰਨੀ ਰੁੱਤੀ ਆ ਕੇ ਜਿਹੜੀਆਂ ਗਾਜਰਾਂ ਉਹ ਖੋਏ ਲਈ ਤਿਆਰ ਹੋ ਜਾਂਦੀਆਂ। ਜੇ ਆਪਾਂ ਉਦੋਂ ਪਹਿਲਾਂ ਬਣਾਉਣਾ ਤਾਂ ਗਾਜਰਾਂ ਛੋਟੀਆਂ ਹੁੰਦੀਆਂ, ਰਸ ਨਹੀਂ ਹੁੰਦਾ। ਮੌਸਮ ਦੇ ਹਿਸਾਬ ਨਾਲ ਗਾਜਰਾਂ 'ਚ ਰਸ ਆ ਜਾਂਦਾ। ਚਲੋ ਜੀ, ਤੁਹਾਨੂੰ ਆਪਾਂ ਅੱਗੇ ਪ੍ਰੋਸੈਸ ਦਿਖਾਉਣੇ ਆ ਜਦੋਂ ਬਣਾਉਣ ਲੱਗ ਗਏ ਵੀ ਕਿਵੇਂ ਬਣਾਇਆ। ਤੇ ਲਓ ਜੀ, ਚੁੱਲ੍ਹੇ 'ਚ ਲਈ ਆਪਾਂ ਅੱਗ ਬਾਲ, ਉੱਪਰ ਰੱਖਿਆ ਕੜਾਹੀ ਆ, ਕਿਉਂਕਿ ਗਾਜਰਾਂ 2 ਕਿਲੋ ਹੀ ਆ ਨਾ, ਉਹਦਾ ਕਰਕੇ ਆਪਾਂ ਨੂੰ ਇਸ ਕੜਾਹੀ ਨਾਲ ਹੀ ਸਰ ਜਾਣਾ। ਤੇ ਖੋਆ ਆਪਾਂ ਮੁੱਲ ਲਿਆਂਦਾ ਕਿਲੋ, ਤੁਹਾਨੂੰ ਦੱਸਿਆ ਹੀ ਹੈ ਜੀ। ਸਾਡੇ ਘਰ ਘਰ ਮੱਝਾਂ ਜੀ, ਵੀ ਅਸੀਂ ਘਰ ਦਾ ਬਣਾ ਲਈਏ। ਤੇ ਜਿਹੜਾ ਇਹ ਗਜਰੇਲੇ ਦਾ ਪ੍ਰੋਸੈਸ ਹੈ, ਇਹ ਗਾਜਰਾਂ ਆਪਾਂ ਪਹਿਲਾਂ ਭੁੰਨਾਂਗੇ, ਹਨਾ ਭੈਣੇ?
ਹਾਂਜੀ।
ਖੰਡ ਬਾਅਦ ਚ ਪਾਵਾਂਗੇ?
ਹਾਂਜੀ, ਬਾਅਦ ਚ ਪਾਵਾਂਗੇ, ਪਾਣੀ ਮਚਾਵਾਂਗੇ ਚੰਗੀ ਤਰ੍ਹਾਂ ਗਾਜਰਾਂ ਦਾ।
ਅੱਛਾ, ਚੰਗੀ ਤਰ੍ਹਾਂ ਗਾਜਰਾਂ ਦਾ ਜਿਹੜਾ ਪਾਣੀ ਹੈ ਉਹ ਆਪਾਂ ਮਚਾਵਾਂਗੇ। ਉਦੋਂ ਬਾਅਦ ਭੈਣ ਕਹਿੰਦੀ ਖੰਡ ਪਾਵਾਂਗੇ, ਫਿਰ ਖੋਆ ਮਿਕਸ ਕਰਾਂਗੇ, ਸ਼ਾਇਦ ਵਿੱਚ ਦੁੱਧ ਵੀ ਪਾਉਣਗੇ। ਸਾਰਾ ਪ੍ਰੋਸੈਸ ਦਿਖਾਉਂਗੀ ਤੁਹਾਨੂੰ ਮੈਂ ਵੀ ਜਿਵੇਂ ਬਣਾਉਣਗੇ, ਵਧੀਆ ਬਣਾਉਣਗੇ। ਕਹਿੰਦੇ ਇਸ ਤਰ੍ਹਾਂ ਬਣਾਉਂਗੇ ਤਾਂ ਵੀ ਬਹੁਤ ਟੇਸਟੀ ਬਣਦਾ, ਵੀ ਹਫ਼ਤਾ ਕੁ ਕੱਟ ਜਾਂਦਾ ਇਹ, ਬਾਹਲਾ ਚਿਰ ਨਹੀਂ ਕੱਟਦਾ, ਹਨਾ?
ਹਾਂਜੀ, ਜੇਕਰ ਗਾਜਰਾਂ ਦਾ ਪਾਣੀ ਚੰਗੀ ਤਰ੍ਹਾਂ ਮਚਾਇਆ ਹੋਵੇ ਤਾਂ ਇਹ 8 ਤੋਂ 10 ਦਿਨਾਂ ਤੱਕ ਰਹਿ ਸਕਦਾ। ਜੇਕਰ ਗਾਜਰਾਂ ਦਾ ਪਾਣੀ ਨਹੀਂ ਮਚਾਵਾਂਗੇ, ਇਸ ਤਰ੍ਹਾਂ ਗਾਜਰਾਂ 'ਚ ਪਾਣੀ ਰਹਿ ਜਾਊਗਾ, ਤਾਂ ਇਹ ਜਲਦੀ ਖਰਾਬ ਹੋ ਜਾਂਦਾ, ਤਾਂ ਇਹਦੀ ਜਿਹੜੀ ਕਿ ਲਾਈਫ ਹੈ 5 ਦਿਨਾਂ ਤੱਕ ਦੀ ਹੁੰਦੀ।
ਓਕੇ, ਭੈਣ ਹਾਂ, ਭੈਣ ਕਹਿੰਦੇ ਨਾ ਵੀ ਇਹਨੂੰ ਆਪਾਂ ਜੇ ਲੌਂਗ ਟਾਈਮ ਖਾਣਾ ਹੈ ਤਾਂ ਇਹਦਾ ਜਿਹੜਾ ਗਾਜਰਾਂ ਦਾ ਪਾਣੀ ਆ ਉਹ ਮਚਾਉਣਾ ਪੈਣਾ ਗਾ।
ਧੁੱਪਾਂ ਪੈਣ ਲੱਗ ਗਈਆਂ।
ਜੇਕਰ ਆਪਾਂ ਨਾ ਪਾਣੀ ਮਚਾਇਆ ਤਾਂ ਉਹ ਇਹਦੀ ਗੱਲਬਾਤ ਭੈਣ ਕਹਿੰਦੇ ਨਹੀਂ ਰਹਿਣੀ। ਸੋ ਇਸ ਕਰਕੇ ਆਪਾਂ ਨੂੰ ਇਹ ਧਿਆਨ ਰੱਖਣਾ ਪੈਣਾ ਵੀ ਜਿਹੜਾ ਗਾਜਰਾਂ ਦਾ ਪਾਣੀ ਆ ਉਹ ਆਪਾਂ ਮਚਾਉਣਾ ਗਾ ਪੂਰਾ ਜੱਚ ਕੇ। ਤੇ ਬਾਕੀ ਤੁਹਾਨੂੰ ਪ੍ਰੋਸੈਸ ਦੱਸਦੀ ਰਹੂੰਗੀ ਜੀ, ਮੈਂ ਕੋਸ਼ਿਸ਼ ਕਰੂੰ ਪੂਰੀ।
ਲਓ ਜੀ, ਗਾਜਰਾਂ ਦਾ ਪਾਣੀ ਆਪਣਾ ਜਿਹੜਾ ਹੈਗਾ ਉਹ ਮੱਚ ਚੁੱਕਿਆ। ਦੇਖੋ ਜੀ, ਕੱਲੀ ਕੱਲੀ ਗਾਜਰ ਤੁਰੀ ਫਿਰਦੀ ਹੈ। ਜਿਹੜਾ ਤਾਂ ਆਪਾਂ ਮੇਨ ਪਾਣੀ ਸੁਕਾਉਣਾ ਸੀ ਉਹ ਸੁਕਾਤਾ। ਹੁਣ ਭੈਣੇ ਇਹਦੇ 'ਚ ਕੀ ਪਾਵਾਂਗੇ ਆਪਾਂ?
ਇਹਦੇ ਵਿੱਚ ਦੁੱਧ ਪਾਵਾਂਗੇ ਜੀ।
ਕਿੰਨਾ ਕੁ? ਗਲਾਸ ਕੁ?
ਹਾਂਜੀ।
ਹੁਣ ਆਪਾਂ ਇਹਦੇ 'ਚ ਪਾਵਾਂਗੇ ਜੀ ਗਲਾਸ ਕੁ ਦੁੱਧ।
ਗਲਾਸ ਕੁ ਦੁੱਧ ਦਾ ਪਾਵਾਂਗੇ।
ਭੈਣ ਕਹਿੰਦੀ ਵੀ ਟੇਸਟ ਵਧੀਆ ਬਣ ਜਾਂਦਾ ਉਹਦੇ ਨਾਲ, ਕਿਉਂਕਿ ਮੈਂ ਐਵੇਂ ਝੂਠ ਮਾਰਾਂ ਜੀ, ਮੈਂ ਖੋਆ ਖਾ ਤਾਂ ਕੱਢ ਲੈਣੀ ਆ, ਗਜਰੇਲਾ ਨਹੀਂ ਸੀ ਕਦੇ ਬਣਾਇਆ। ਬਹੁਤ ਘੱਟ ਬਣਾਉਂਦੇ ਸੀ ਕਿਉਂਕਿ ਦੀਪੂ ਨਹੀਂ ਖਾਂਦਾ, ਇਹ ਤਾਂ ਗੁੜੀਆ ਨੇ ਮੰਗਿਆ। ਦੁੱਧ ਲੈ ਕੇ ਆਈ ਗੁੱਡਾ।
ਜਿੰਨਾ ਆਪਾਂ ਹਿਲਾਉਂਦੇ ਰਵਾਂਗੇ, ਭਾਫ ਨਿਕਲਦੀ ਰਹੂ, ਓਨਾ ਪਾਣੀ ਜਲਦੀ ਮੱਚੂਗਾ ਜੀ ਇਹਦਾ।
ਅੱਛਾ, ਦੁੱਧ ਲੈ ਕੇ ਆਣਾ ਪੁੱਤ, ਇਹਦੇ ਵਿੱਚ ਪਾਉਣਾ ਥੋੜਾ ਗਜਰੇਲੇ ਮੈਂ। ਦੁੱਧ ਲਿਆ, ਖੋਆ ਵੀ ਚੱਕ ਲਿਆ। ਬਹੁਤ ਜਲਦੀ ਬਣਦਾ ਭੈਣੇ ਊਂ ਵੀ ਇਹ ਹੈ ਨਾ, ਘੰਟੇ ਕੁ 'ਚ ਤਿਆਰ ਹੋ ਜਾਂਦਾ ਨਾ।
ਹਾਂਜੀ ਹਾਂਜੀ, ਅੱਧੇ ਕੁ ਘੰਟੇ 'ਚ ਹੀ ਹੋ ਜਾਂਦਾ ਜੀ, ਜੇਕਰ ਲੱਕੜਾਂ ਦੀ ਅੱਗ ਹੋਵੇ ਆਪਣੇ ਕੋਲ ਥੋੜ੍ਹੀ ਜਿਹੀ, ਅੱਗ ਸਲੋ ਹੈ।
ਹਾਂ, ਮਿੱਠੀ ਮਿੱਠੀ ਅੱਗ ਤੇ ਸਵਾਦ ਵੀ ਬਣੂ।
ਜਿੰਨਾ ਚੁੱਲ੍ਹੇ 'ਤੇ ਟੇਸਟੀ ਬਣਦਾ, ਓਨਾ ਗੈਸ 'ਤੇ ਨਹੀਂ ਟੇਸਟੀ ਬਣਦਾ ਜੀ।
ਮੈਂ ਕਿਹਾ ਮਿੱਠੀ ਮਿੱਠੀ ਅੱਗ ਟੇਸਟੀ ਬਣੂ।
ਹਾਂਜੀ ਹਾਂਜੀ।
ਦੁੱਧ ਦੇ ਵਿੱਚ ਪਾਉਣਾ ਰਿੰਕੂ ਗਜਰੇਲੇ ਦੇ। ਹਾਂ ਹਾਂ। ਲਓ ਜੀ, ਹੁਣ ਇਹ 'ਚ ਭੈਣ ਪਾਉਣਗੇ ਦੁੱਧ, ਤੁਹਾਨੂੰ ਦਿਖਾਉਣੇ ਆ। ਹਾਂ ਦੇਖੋ ਜੀ,
ਗਲਾਸ ਲੈ ਕੇ ਆਈ।
ਦੁੱਧ ਆਹੀ ਰਹਿ ਗਿਆ ਤਾਂ ਮੇਰਾ ਲੱਗ ਗਿਆ ਸਾਰਾ।
ਸਾਰਾ ਲਾਤਾ ਤੜਕੇ ਉਹਦਾ।
ਚਲ ਕੋਈ ਨਹੀਂ, ਤੜਕੇ ਹੋਰ ਵੱਧ ਲੈ ਲਾਂਗੇ।
ਗਲਾਸ ਨਾ ਬਣਾ ਕੇ ਇਹਦੇ ਨੂੰ ਪਾ ਦਾਂਗੇ।
ਆਹੀ ਪਤਾ। ਗਲਾਸ ਕੁ ਦੁੱਧ ਪਾਵਾਂਗੇ ਐੜਗੇ ਨਾਲ ਜੀ। ਆ ਲਓ ਜੀ, ਚੱਕ ਜੀ, ਗਲਾਸ ਕੁ ਦੁੱਧ ਪਾ ਦਈਏ ਆਪਾਂ। ਗਲਾਸ ਕੁ ਦੁੱਧ ਪਾਤਾ ਭੈਣ ਨੇ ਖੋਏ 'ਚ। ਇਹਦੇ ਨਾਲ ਕੀ ਹੋ ਜਾਂਦਾ ਭੈਣੇ?
ਇਹਦੇ ਨਾਲ ਗਾਜਰਾਂ ਜਿਹੜੀਆਂ ਮਾੜੀ ਮੋਟੀ ਕੱਚੀਆਂ ਹੋਈਆਂ, ਨਾਲੇ ਤਾਂ ਉਹ ਪੱਕ ਜਾਣਗੀਆਂ, ਨਾਲੇ ਗਾਜਰਾਂ ਦੇ ਵਿੱਚੋਂ ਪਾਣੀ ਨਿਕਲ ਕੇ ਜਿਹੜਾ ਰਸ ਮੱਚ ਜਾਂਦਾ ਹੈਗਾ, ਉਹਦੇ ਨਾਲ ਮਠਿਆਸ ਦੁੱਧ ਨਾਲ ਦੁਬਾਰਾ ਭਰ ਜਾਂਦੀ ਹੈ ਗਾਜਰਾਂ 'ਚ।
ਹੂੰ। ਹੂੰ।
ਰਸ ਮਿੱਸੇ ਵਧੀਆ ਗਾਜਰਾਂ ਬਣ ਜਾਂਦੀਆਂ ਨੇ।
ਜੀ ਓਕੇ। ਜੀ। ਲਓ ਜੀ, ਗਾਜਰਾਂ ਦੇ ਵਿੱਚ ਜਿਹੜਾ ਦੁੱਧ ਆ ਉਹ ਵੀ ਰਸ ਚੁੱਕਿਆ, ਗਾਜਰਾਂ ਬਣ ਕੇ ਰੈਡੀ ਆ। ਆਪਾਂ ਚੈੱਕ ਕਰ ਲਈਆਂ, ਸੌਫਟ ਹੋ ਚੁੱਕੀਆਂ। ਤੇ ਹੁਣ ਆਪਾਂ ਇਹਦੇ ਵਿੱਚ ਪਾਉਣੇ ਆ ਆਹ ਕਿਲੋ ਖੋਆ, 2 ਕਿਲੋ ਗਾਜਰਾਂ ਸੀ। ਆ ਲਓ ਜੀ, ਹੁਣ ਭੈਣ ਸਿੱਟ ਰਹੇ ਆ ਇਹਦੇ ਵਿੱਚ ਖੋਆ ਤੇ ਚਾਸਣੀ ਅੰਦਰ ਬਣੀ ਜਾਂਦੀ ਹੈ ਜਿਹੜੀ ਆਪਾਂ ਖੋਏ ਦੇ ਵਿੱਚ ਪਾਉਣੀ ਹੈ ਨਾ ਜੀ। ਆਪਾਂ ਖੰਡ ਦੀ ਸਮਝ ਜਿਹੜੀ ਜਿੰਨੀ ਕੁ ਇਹਦੇ 'ਚ ਖੰਡ ਦੀ ਲੋੜ ਆ ਉਹਦੇ ਹਿਸਾਬ ਨਾਲ ਖੰਡ ਪਾ ਕੇ, ਥੋੜ੍ਹਾ ਜਿਹਾ ਪਾਣੀ ਪਾ ਕੇ ਚਾਸਣੀ ਅੰਦਰ ਬਣੀ ਜਾਂਦੀ ਹੈ।
ਥੋੜ੍ਹਾ ਥੋੜ੍ਹਾ ਪਾ ਕੇ ਮਿਕਸ ਕਰ ਦੇਣਾ।
ਹਾਂ, ਹੁਣ ਆਪਾਂ ਇਹਨੂੰ ਮਿਕਸ ਕਰਦੇ ਹਾਂ ਜੀ ਖੋਏ ਨੂੰ ਹੌਲੀ ਹੌਲੀ। ਮਿਕਸ ਕਰਕੇ ਵੀ ਤੁਹਾਨੂੰ ਦਿਖਾਉਂਦੇ ਹਾਂ। ਲਓ ਜੀ, ਆਪਣਾ ਗਾਜਰ ਪਾਕ ਰੈਡੀ ਹੋ ਰਿਹਾ ਤੇ ਆਹ ਪਈ ਆਪਾਂ ਚਾਸਨੀ ਬਣਾਈ। ਚਾਸਨੀ ਆਪਣੀ ਸੰਘਣੀ ਹੈ ਜੀ ਪੂਰੀ, ਆ ਦੇਖੋ।
ਪੂਰੀ ਸੰਘਣੀ ਚਾਸ਼ਨੀ ਹੈ ਇਹ। ਅਸੀਂ ਆਈਡੀਏ ਨਾਲ ਜਿਹੜੀ ਖੰਡ ਪਾਉਣੀ ਸੀ ਉਨੀ ਕੁ ਪਾਈ ਹੈ। ਹੁਣ ਆਪਾਂ ਇਹ 'ਚ ਚਾਸ਼ਨੀ ਬਣੇ ਥੱਲੇ ਲਾ ਕੇ ਪਾਵਾਂਗੇ ਕਿ ਉੱਤੇ?
ਹਾਂਜੀ, ਇਹ ਹਜੇ ਥੋੜਾ ਕੱਚਾ ਹੈਗਾ, ਇਹ ਕੜਾਹੀ ਛੱਡ ਦੂਗਾ।
ਹਾਂ।
ਥੋੜਾ ਜਿਹਾ ਫਿਰ ਆਪਾਂ ਇਹਨੂੰ ਉੱਪਰ ਹੀ ਪਾਵਾਂਗੇ, ਥੋੜੀ ਜਿਹੀ ਸੇਕ ਤੇ, ਜ਼ਿਆਦਾ ਸੇਕ ਨਹੀਂ ਰੱਖਾਂਗੇ।
ਠੀਕ ਹੈ, ਠੀਕ। ਲਓ ਜੀ, ਆਪਣਾ ਬਣ ਕੇ ਗਾਜਰ ਪਾਕ ਰੈਡੀ ਹੈ ਤੇ ਹੁਣ ਆਪਾਂ ਇਹਨਾਂ ਨੂੰ ਦੇਸੀ ਘਿਓ ਨਾਲ ਚੋਪੜ ਕੇ ਥਾਲ ਉਹਨਾਂ ਦੇ ਵਿੱਚ ਜਮਾਵਾਂਗੇ। ਠੰਡਾ ਹੋ ਕੇ ਇਹਦੀਆਂ ਕੱਟਾਂਗੇ ਬਰਫੀਆਂ ਜੀ। ਸੋ ਸਾਡੀ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ, ਤੁਹਾਨੂੰ ਬਰਫੀ ਵੀ ਦਿਖਾਵਾਂਗੇ। ਲਾਈਕ ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ ਭੈਣ ਦਾ, ਮਨਪ੍ਰੀਤ ਦਾ, ਜਿਹਨੇ ਬਣਾਇਆ। ਕੁੜੀ ਆਈ ਸੀ ਜੀ, ਕੁੜੀ ਦੇ ਲਈ ਬਣਾਇਆ ਸੀ। ਪਤਾ ਨਹੀਂ ਹੁਣ ਤੁਹਾਨੂੰ ਮੇਰੀ ਸ਼ਕਲ ਦਿਸੂਗੀ, ਦਿਸਦੀ ਨਹੀਂ ਭਾਈ। ਸੋ ਦਿਖਾਉਣੇ ਆ ਅਸੀਂ ਜੀ ਅੱਗੇ, ਹਜੇ ਸਾਡਾ ਪ੍ਰੋਸੈਸ ਚੱਲੀ ਜਾਂਦਾ। ਇਹਦੀਆਂ ਟਿੱਕੀਆਂ ਕੱਟ ਕੇ ਵੀ ਦਿਖਾਵਾਂਗੇ। ਗਜਰੇਲਾ ਆਪਣਾ ਬਹੁਤ ਵਧੀਆ ਬਣਿਆ ਸੀ ਜੀ, ਪਰ ਮੈਂ ਐਂਡ ਤੇ ਨਾ ਉਹ ਟਿੱਕੀਆਂ ਦੀ ਵੀਡੀਓ ਬਣਾਉਣਾ ਭੁੱਲ ਗਈ, ਕਿਉਂਕਿ ਬੇਟੀ ਨੇ ਸਵੇਰ ਜਲਦੀ ਜਾਣਾ ਹੁੰਦਾ ਚੰਡੀਗੜ੍ਹ, ਤੇ ਜਿਹੜਾ ਘਰੇ ਰੱਖ ਕੇ ਗਈ ਸੀ ਉਹ ਦੀਪੂ ਵਾਸਤੇ, ਤੇ ਉਹਦੇ ਵਿੱਚ ਥੋੜਾ ਜਿਹਾ ਮੈਂ ਤੁਹਾਨੂੰ ਟਿੱਕੀਆਂ ਦਿਖਾ ਦਿੰਨੀ ਆ। ਦੇਖੋ ਜੀ, ਐ ਬਣਿਆ ਸੀ ਗਜਰੇਲਾ, ਬਹੁਤ ਵਧੀਆ ਗਜਰੇਲਾ ਬਣਿਆ ਸੀ। ਜਿੰਨਾ ਵਧੀਆ ਸੋਹਣਾ, ਸੋਹਣਾ ਨਹੀਂ ਸੌਰੀ, ਸਵਾਦ ਬਹੁਤ ਘੈਂਟ ਸੀਗਾ। ਉਹ ਦੀਪੂ ਵਾਸਤੇ ਇੰਨਾ ਕੁ ਰੱਖ ਕੇ ਗਈ ਆ, ਤੇ ਮੈਂ ਵੀਡੀਓ ਬਣਾਉਣੀ ਇਸ ਕਰਕੇ ਭੁੱਲ ਗਈ ਸੀ। ਤੁਹਾਨੂੰ ਪਤਾ ਵੀ ਉਹ ਗਜਰੇਲਾ ਕੀ ਟੇਸਟੀ ਬਣਿਆ ਨਾ, ਬਹੁਤ ਜ਼ਿਆਦਾ ਟੇਸਟੀ ਬਣਿਆ ਸੀ, ਸਿਰੇ ਹੀ ਲੱਗ ਗਿਆ। ਸੋ ਜਿਹੜੀ ਉਹ ਚਾਸਣੀ ਬਣਾ ਕੇ ਪਾਈ ਸੀ ਨਾ, ਉਹਦੇ ਨਾਲ ਇਹ ਟਿੱਕੀਆਂ ਜੁੜ ਗਈਆਂ। ਉਹ ਛੇਤੀ ਟਿੱਕੀਆਂ ਨਹੀਂ ਜੁੜਦੀਆਂ, ਇਹਦੀਆਂ ਟਿੱਕੀਆਂ ਬਹੁਤ ਸੋਹਣੀਆਂ ਜੁੜੀਆਂ ਉਹ ਚਾਸਣੀ ਬਣਾਉਣ ਦੇ ਨਾਲ। ਸੋ ਤੁਹਾਨੂੰ ਮੇਰੀ ਵੀਡੀਓ ਕਿੱਦਾਂ ਦੀ ਲੱਗੀ ਗਜਰੇਲੇ ਦੀ ਰੈਸਪੀ, ਤਾਂ ਪਲੀਜ਼ ਲਾਈਕ ਸ਼ੇਅਰ ਕਰਨਾ। ਬਹੁਤ ਮਿਹਨਤ ਕਰੀ ਆ ਅਸੀਂ। ਅਸੀਂ ਆਖਿਆ ਚੱਲ ਵੀ ਕੋਈ ਸਾਡੇ ਵਰਗਾ ਹੁੰਦਾ ਭੈਣ ਭਰਾ, ਉਹਨੇ ਵੀ ਬਣਾਉਣਾ ਹੁੰਦਾ। ਵੈਸੇ ਤਾਂ ਲੋਕ ਸਾਰੇ ਹੀ ਬਣਾਉਂਦੇ ਆ, ਪਰ ਮੇਰਾ ਕਹਿਣ ਦਾ ਭਾਵ ਇਹ ਆ ਵੀ ਕਈ ਵਾਰੀ ਆਪਾਂ ਨੂੰ ਕਿਸੇ ਚੀਜ਼ ਦਾ ਘੱਟ ਪਤਾ ਹੁੰਦਾ, ਆਪਾਂ YouTube ਤੋਂ ਦੇਖ ਲੈਂਦੇ ਹਾਂ। YouTube 'ਤੇ ਕਰਦੇ ਕੁਛ ਹੈ ਅਤੇ ਦਿਖਾਉਂਦੇ ਕੁਛ ਹੈ, ਹੈ ਨਾ। ਉਹ ਖਰਾਬ ਹੋਈ ਚੀਜ਼ ਬਿਲਕੁਲ ਨਹੀਂ ਦਿਖਾਉਂਦੇ, ਆਪਣੇ ਵਰਗੇ ਸਿੱਧਾ ਦਿਖਾ ਦਿੰਦੇ ਵੀ ਸਾਥੋਂ ਖਰਾਬ ਹੋ ਗਿਆ ਜਾਂ ਬਣਿਆ ਨਹੀਂ, ਬਸ ਆਹੀ ਫਰਕ ਹੁੰਦਾ। ਸੋ ਆਪ ਸਭ ਨੂੰ ਮੇਰੇ ਵੱਲੋਂ, ਮਨਜੀਤ ਕੌਰ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਵਾਹਿਗੁਰੂ ਜੀ ਤੁਹਾਨੂੰ ਬਹੁਤ ਬਹੁਤ ਤਰੱਕੀਆਂ, ਤੰਦਰੁਸਤੀ।